ਹਲਕਾ ਸ- ਸੁਨਾਮ ਤੋਂ ਵਿਧਾਇਕ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਇੱਕ ਸੰਗਰੂਰ ਕੋਰਟ ਵੱਲੋਂ ਵੱਡੀ ਰਾਹਤ ਦਿੱਤੀ ਗਈ ਆ ਅਤੇ ਜੋ ਅੜਕਣਾਂ ਲਗਾਈਆਂ ਜਾ ਰਹੀਆਂ ਸੀ ਕਿ ਛੱਬੀ ਜਨਵਰੀ ਨੂੰ ਕੈਬਨਿਟ ਮੰਤਰੀ ਅਮਨ ਅਰੋੜਾ ਝੰਡਾ ਨਹੀਂ ਲਹਿਰਾਉ ਸਕਣਗੇ, ਪਰ ਕੋਰਟ ਨੇ ਇੱਕ ਵੱਡੀ ਰਾਹਤ ਦਿੱਤੀ ਆ। ਉਹਨਾਂ ਦੇ ਜੋ ਵਕੀਲ ਨੇ ਸਾਡੇ ਨਾਲ ਜੋਗੇਸ਼ ਗੁਪਤਾ ਜੀ ਖੜੇ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਗੁਪਤਾ ਸਾਹਿਬ, ਕਿਸ ਤਰ੍ਹਾਂ ਦੀ ਰਾਹਤ ਦਿੱਤੀ ਗਈ ਹੈ ਤੇ ਕੇਸ ਕੀ ਸੀ?
ਜੱਜ ਸਾਹਿਬ ਨੇ ਕੱਲ੍ਹ ਆਰਗੂਮੈਂਟ ਸੁਣਨ ਤੋਂ ਬਾਅਦ ਅੱਜ ਤੇ ਕੇਸ ਰੱਖਿਆ ਗਿਆ ਸੀ ਤੇ ਅਮਨ ਅਰੋੜਾ ਜੀ ਦੀ ਜੋ ਪ੍ਰੋਬਲਮ ਸੀ ਕਨਵਿਕਸ਼ਨ ਦੀ, ਉਹ ਅੱਜ ਸਟੇ ਕਰ ਦਿੱਤੀ ਹੈ, ਇੰਟਰਮ ਸਟੇ ਕੀਤੀ ਹੈ ਇਕੱਤੀ ਤੱਕ, ਕਿਉਂਕਿ ਕਾਫੀ ਲਾਅ ਪੁਆਇੰਟ ਇਨਵੋਲਵ ਆ। ਉਸ ਨੂੰ ਦੇਖਣ ਦੇ ਜੱਜ ਸਾਹਿਬ ਦਾ ਵਿਊ ਸੀ ਵੀ ਟਾਈਮ ਲੱਗਣਾ ਹੈ, ਇਸ ਕਰਕੇ ਇਕੱਤੀ ਹੁਣ ਉਹਨਾਂ ਨੂੰ ਮਤਲਬ ਕਿ ਆਪਦੀਆਂ ਜੋ ਸਰਕਾਰੀ ਕੰਮ ਨੇ ਜਾਂ ਝੰਡਾ ਲਹਿਰਾਉਣਾ, ਹਰ ਇੱਕ ਤਰ੍ਹਾਂ ਦੇ ਕੰਮ ਕਰ ਸਕਦੇ। ਇੱਕ ਕਨਵਿਕਸ਼ਨ ਇੱਕ ਪ੍ਰੋਬਲਮ ਸੀ, ਉਹ ਸਟੇ ਹੋ ਚੁੱਕੀ ਹੈ।
ਵਕੀਲ ਸਾਹਿਬ, ਜੇਕਰ ਗੱਲ ਕੀਤੀ ਜਾਵੇ ਕੇਸ ਕਿਹੜਾ ਸੀ ਦਰਅਸਲ, ਕੇਸ ਦਾ ਵੀ ਮਾੜੀ ਚਾਨਣਾ।
ਜੋ ਕੇਸ ਦੇ ਵਿੱਚ ਸੀ ਆਪਸ ਫੈਮਿਲੀ ਡਿਸਪਿਊਟ ਸੀ ਤੇ ਅਮਨ ਅਰੋੜਾ ਦੇ ਕਾਫੀ ਹੈਡ ਇੰਜਰੀ ਆਈ ਸੀ, ਐਫ ਆਈ ਆਰ ਨੰਬਰ ਚਾਲੀ ਦਰਜ ਹੋਈ ਸੀਗੀ। ਉਹਦੇ ਵਿੱਚ ਫਿਰ ਕਾਫੀ ਅਰਸੇ ਤੋਂ ਬਾਅਦ ਕੰਪਰੋਮਾਈਜ਼, ਜੋ ਫੈਕਟਸ ਦੇ ਮੁਤਾਬਕ ਕੰਪਰੋਮਾਈਜ਼ ਹੋ ਗਿਆ ਸੀ। ਪੇਪਰਾਂ 'ਚ ਵੀ ਨਿਊਜ਼ ਆਈਆਂ, ਕਾਫੀ ਨਿਊਜ਼ ਆਈਆਂ, ਤਕਰੀਬਨ ਜੋ ਨਿਊਜ਼ ਲੱਗਦੀਆਂ ਤਾਂ ਕਿਸੇ ਗਲਤੀ ਲੱਗਦੀਆਂ, ਉਹ ਨਿਊਜ਼ ਦੇ ਵਿੱਚ ਇਹ ਸਾਬਤ ਹੁੰਦਾ ਵੀ ਕੰਪਰੋਮਾਈਜ਼ ਹੋਇਆ। ਅਮਨ ਅਰੋੜਾ ਨੇ ਆਪਦਾ ਇੱਕ ਫੈਮਿਲੀ ਦਾ ਆਪਦੇ ਬਹਿਨੋਈ ਸਮਝ ਕੇ ਉਹ ਕੇਸ ਨੂੰ ਖਤਮ ਕਰ ਦਿੱਤਾ, ਪਰ ਦੀਪਾ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਸੀ, ਉਹਨੇ ਬਾਅਦ ਦੇ ਵਿੱਚ ਕੰਟੀਨਿਊ ਰੱਖਿਆ ਉਹਨੂੰ, ਜਿਹਦਾ ਗੱਲ ਅਮਨ ਅਰੋੜਾ ਨੂੰ ਬਾਅਦ ਦੇ ਵਿੱਚ ਪਤਾ ਲੱਗਿਆ ਤੇ ਉਦੋਂ ਤੱਕ ਉਸ ਦੀਪਾ ਜੀ ਮੇਰੇ ਖਿਆਲ ਸਾਇਲੈਂਟ ਰਹੇ ਇਸ ਗੱਲ ਨੂੰ। ਪਰ ਜਦੋਂ ਉਹ ਕੇਸ ਖਤਮ ਹੋ ਗਿਆ, ਫਿਰ ਇਹਨਾਂ ਨੇ ਇਹ ਗੱਲ ਨੂੰ ਪਰਸਿਊ ਕਰ ਲਿੱਤਾ। ਉਸ ਤੋਂ ਬਾਅਦ ਸਜ਼ਾ, ਪਰ ਉਹ ਜੱਜਮੈਂਟ ਨੂੰ ਐਗਜ਼ਾਮਿਨ ਹਰ ਇੱਕ ਲੀਗਲ ਐਂਗਲ ਤੋਂ ਕੀਤਾ ਜਾਵੇ ਤਾਂ ਲੱਗਦਾ ਵੀ ਜੱਜਮੈਂਟ ਸਸਟੇਨੇਬਲ ਨਹੀਂ ਹੈ, ਉਹ 'ਚ ਕਾਫੀ ਕਮੀਆਂ ਨੇ।
ਵਕੀਲ ਸਾਹਿਬ, ਜੇਕਰ ਗੱਲ ਕੀਤੀ ਜਾਵੇ ਕੱਲ੍ਹ ਦਸ ਵਜੇ ਤੋਂ ਲਾ ਕੇ ਰਾਤ ਸੱਤ ਵਜੇ ਤੱਕ ਲੰਮੀ ਬਹਿਸ ਚੱਲੀ, ਦੋਨੇ ਪਕਸ਼ਾਂ ਦੇ ਵੱਲੋਂ, ਵਕੀਲਾਂ ਦੇ ਵੱਲੋਂ ਇੱਕ ਲੰਮੀ ਬਹਿਸ ਕੀਤੀ ਗਈ, ਜੋ ਅੱਜ ਦਾ ਦਿਨ ਰਾਖਵਾਂ ਕਰ ਦਿੱਤਾ ਗਿਆ ਸੀ। ਕਿਤੇ ਨਾ ਕਿਤੇ ਅਜਿਹਾ ਲੱਗਦਾ ਸੀ ਕਿ ਸ਼ਾਇਦ ਜੋ ਫੈਸਲਾ ਉਲਟ ਵੀ ਆ ਸਕਦਾ।
ਦੇਖੋ, ਫੈਸਲਾ ਕੀ ਹੋਣਾ ਨਹੀਂ ਹੋਣਾ ਇਹ ਬਾਅਦ 'ਚ ਪਤਾ, ਪਰ ਕਾਨੂੰਨੀ ਤੌਰ 'ਤੇ ਇਹ ਲੱਗਦਾ ਸੀ ਵੀ ਜਿਹੜੀ ਜੱਜਮੈਂਟ ਹੈ ਸਸਟੇਨੇਬਲ ਨਹੀਂ ਹੈ। ਜੇ ਜੱਜਮੈਂਟ 'ਚ ਲੀਗਲਟੀ ਹੈਗੀ ਹੈ ਤਾਂ ਲੱਗਦਾ ਹੀ ਫੈਸਲਾ ਹੱਕ 'ਚ ਆਉਣਾ ਹੀ ਚਾਹੀਦਾ ਸੀ।
ਜੇਕਰ ਸਰ ਗੱਲ ਕੀਤੀ ਜਾਵੇ, ਅਮਨ ਅਰੋੜਾ ਦੇ ਨਾਲ ਨੌ ਵਿਅਕਤੀ ਹੋਰ ਸੀ ਜਿਨ੍ਹਾਂ ਨੂੰ ਦੋ ਦੋ ਸਾਲ ਦੀ ਸਜ਼ਾ ਹੋਈ ਸੀ, ਅੱਠ ਬੰਦੇ ਹੋਰ ਸੀ, ਕੀ ਉਹਨਾਂ ਉਹਨਾਂ ਨੂੰ ਵੀ ਸਟੇ ਮਿਲੀ ਹੈ ਕਿ ਇਕੱਲੀ ਅਮਨ ਅਰੋੜਾ?
ਅੱਠ ਬੰਦੇ ਹੋਰ ਉਹਨਾਂ ਉਹਨਾਂ ਦੀ ਲੋੜ ਨਹੀਂ ਸੀ ਕਿ ਉਹ ਪਬਲਿਕ ਸਰਵੈਂਟ ਨਹੀਂ ਸੀਗੇ, ਇਹ ਆਪਣੇ ਇੱਕ ਕੈਬਨਿਟ ਮਿਨਿਸਟਰ ਸੀ। ਇਹਨਾਂ ਲਈ ਕਨਵਿਕਸ਼ਨ ਲਈ ਐਪਲੀਕੇਸ਼ਨ ਅਲੱਗ ਲੱਗੀ ਸੀ, ਉਹਨਾਂ ਲਈ ਸੈਂਟੈਂਸ ਸਸਪੈਂਡ ਦੀ ਤੇ ਬੇਲ ਦੀ ਲੱਗੀ ਸੀ। ਉਹ ਜੱਜ ਸਾਹਿਬ ਨੇ ਉਹਨਾਂ ਨੂੰ ਵੀ ਸਭ ਨੂੰ ਬੇਲ ਆਊਟ ਕਰਤਾ, ਸੈਂਟੈਂਸ ਸਸਪੈਂਡ ਕਰਤੀ ਹੈ। ਕਨਵਿਕਸ਼ਨ ਦੀ ਇਕੱਲੀ ਇਹਨਾਂ ਦੀ ਐਪਲੀਕੇਸ਼ਨ ਸੀ।
ਸਾਹਿਬ, ਇਕੱਤੀ ਜਨਵਰੀ ਤੱਕ ਸਟੇ ਦਿੱਤੀ ਗਈ ਹੈ, ਕਿ ਇਕੱਤੀ ਜਨਵਰੀ ਤੋਂ ਬਾਅਦ ਫਿਰ ਤੋਂ ਕੋਈ ਸੁਣਵਾਈ ਹੋਣੀ ਕੀ ਕਿਸ ਤਰ੍ਹਾਂ?
ਨਹੀਂ, ਹੁਣ ਆਰਡਰ ਤੇ ਹੀ ਹੈ। ਜੱਜ ਸਾਹਿਬ ਨੇ ਜੇ ਕੁਐਰੀ ਪਾਉਣੀ ਹੋਈ ਪਾ ਸਕਦੇ ਆ, ਪਰ ਆਰਡਰ ਤੇ ਹੀ ਹੈ ਕਿਉਂਕਿ ਆਰਗੂਮੈਂਟ ਕੰਪਲੀਟ ਹੋ ਚੁੱਕੀ ਹੈ।
ਬਿਲਕੁਲ, ਇਹ ਸੀ ਜੋਗੇਸ਼ ਗੁਪਤਾ, ਜੋ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਵਕੀਲ ਨੇ। ਉਹਨਾਂ ਨੇ ਦੱਸਿਆ ਕਿ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਇੱਕ ਵੱਡੀ ਰਾਹਤ ਦਿੱਤੀ ਗਈ ਆ, ਇਕੱਤੀ ਜਨਵਰੀ ਤੱਕ ਸਟੇ ਲਾ ਦਿੱਤੀ ਗਈ ਆ ਤੇ ਹੁਣ ਕੈਬਨਿਟ ਮੰਤਰੀ ਅਮਨ ਅਰੋੜਾ ਛੱਬੀ ਜਨਵਰੀ ਨੂੰ ਝੰਡਾ ਵੀ ਲਹਿਰਾਉਣ ਸਕਣਗੇ ਅਤੇ ਜੋ ਸਰਕਾਰੀ ਕੰਮ ਨੇ ਉਹ ਵੀ ਕਰ ਸਕਣਗੇ।
ਦੇਖੋ, ਡਿਟੇਲਡ ਆਰਡਰ ਤਾਂ ਅ, ਨਹੀਂ ਸੀ, ਅ, ਜੋ ਜੱਜ ਸਾਹਿਬ ਨੇ ਅ, ਜਿਹਨਾਂ ਆਰਡਰ ਸੁਣਾਇਆ ਵੀ ਅ, ਇੱਕ ਵਾਰ ਕਨਵਿਕਸ਼ਨ ਦੇ ਸਟੇ ਜਿਹੜੀ ਉਹ ਗ੍ਰਾਂਟਡ ਹੈ। ਸੋ ਮੈਂ ਧੰਨਵਾਦ ਕਰਦਾ ਜੁਡੀਸ਼ੀਅਲ ਸਿਸਟਮ ਦਾ, ਹਾਈ ਕੋਰਟ ਦਾ, ਔਰ ਕਿਉਂਕਿ ਉੱਥੇ ਵੀ ਇੱਕ ਇਹਨਾਂ ਨੇ ਪਟੀਸ਼ਨ ਪਾਈ ਸੀਗੀ, ਔਰ ਅ, ਜੱਜ ਸਾਹਿਬ, ਡਿਸਟ੍ਰਿਕਟ ਸੈਸ਼ਨ ਜੱਜ ਸਾਹਿਬ ਦਾ। ਅ, ਸੱਚਾਈ ਦੀ ਜਿੱਤ ਹੋਈ ਹੈ ਔਰ ਅ, ਜੋ ਕਨਵਿਕਸ਼ਨ ਹੈ ਉਹ ਸਟੇ ਹੋਈ ਹੈ, ਔਰ ਉਹਨਾਂ ਹਜ਼ਾਰਾਂ ਲੱਖਾਂ ਲੋਕਾਂ ਦਾ ਕਿ ਜਿਨ੍ਹਾਂ ਨੇ ਦੁਆਵਾਂ ਕੀਤੀਆਂ ਇਹਨਾਂ ਦਿਨਾਂ ਦੇ ਵਿੱਚ, ਤੇ ਅੱਜ ਇਹ ਜਿਹੜੀ ਕਨਵਿਕਸ਼ਨ ਦੇ ਉੱਪਰ ਸਟੇ ਉਹ ਗ੍ਰਾਂਟ ਹੋਈ, ਔਰ ਮੇਰੀ ਖਾਸ ਤੌਰ ਤੇ ਮੇਰੀ ਲੀਡਰਸ਼ਿਪ ਦਾ, ਅ, ਅ, ਜਿਨ੍ਹਾਂ ਨੇ ਇਹੋ ਜਿਹੇ ਅ, ਔਖੇ ਸਮੇਂ ਦੇ ਵਿੱਚ ਵੀ ਮੇਰੇ ਉੱਪਰ ਵਿਸ਼ਵਾਸ ਆਪਣਾ ਬਣਾਈ ਰੱਖਿਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਰ ਕੱਲ ਸਰ ਕੱਲ ਫਲੈਗ ਹੋਸਟ ਕਰੋਗੇ ਸਰ?
ਅ, ਉਹਦੀ ਕਨ- ਇਹੀ ਸੀਗੀ ਜੀ ਕੰਡੀਸ਼ਨ ਜੋ ਉਹਨਾਂ ਨੇ ਪੀ I L ਪਾਈ ਸੀਗੀ ਕਿ ਜਦੋਂ ਤੱਕ ਕਨਵਿਕਸ਼ਨ ਨਹੀਂ ਸਟੇ ਹੋ ਜਾਂਦੀ ਹੈਗੀ, ਉਦੋਂ ਤੱਕ ਫਲੈਗ ਹੋਸਟ ਨਹੀਂ ਕਰ ਸਕਦੇ ਹੈਗੇ। ਹੁਣ ਜਦੋਂ ਅੱਜ ਕਨਵਿਕਸ਼ਨ ਸਟੇ ਹੋ ਗਈ ਤੇ ਆਟੋਮੈਟਿਕਲੀ ਉਹ ਜਿਹੜੀ ਪੀ I L ਹੈ ਉੱਥੇ ਹਾਈ ਕੋਰਟ ਦੇ ਵਿੱਚ, ਉਹ ਵੀ ਇਨਫਰਕਚੁਅਸ ਹੈ ਜਿਹੜੀ ਹੋ ਚੁੱਕੀ, ਕਿਉਂਕਿ ਉੱਥੇ ਅਸੀਂ ਅੰਡਰਟੇਕਿੰਗ ਦੇ ਦਿੱਤੀ ਸੀਗੀ ਕਿ ਜੇ ਕਨਵਿਕਸ਼ਨ ਸਟੇ ਹੋ ਜਾਂਦੀ ਹੈ ਤਾਂ ਫਲੈਗ ਹੋਸਟ ਕਰਾਂਗੇ, ਜੇ ਨਹੀਂ ਹੁੰਦੀ ਹੈਗੀ ਤਾਂ ਨਹੀਂ ਕਰਾਂਗੇ। ਇਹ ਉੱਥੇ ਅਸੀਂ ਅੰਡਰਟੇਕਿੰਗ ਦਿੱਤੀ ਸੀਗੀ ਤੇ ਉਹਦੇ ਬੇਸਿਸ ਦੇ ਉੱਪਰ ਉੱਥੇ ਇਨਫੈਕਚੁਅਸ ਹੋ ਗਈ ਤੇ ਇੱਥੇ ਕਨਵਿਕਸ਼ਨ ਸਟੇ ਹੋ ਗਈ।
ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।